ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸ਼ੁਰੂ ਕਰਨ ਲੱਗੇ ਆਂ ਯੂਰੀਏ ਦਾ ਕੰਮ, ਕਿਉਂਕਿ 2, 3, 4 ਦਿਨ ਹੋ ਗਏ ਪਾ ਨਹੀਂ ਹੋਇਆ। ਯੂਰੀਆ ਮੰਗ ਰਿਹਾ ਦੱਬੋ ਦੱਬ ਝੋਨਾ, ਕਿਉਂਕਿ ਜਿਹੜੇ ਲੇਟ ਲੱਗੇ ਆ ਉਹਨਾਂ ਨੂੰ, ਲੇਟ ਤਾਂ ਕਾਹਦੇ ਆ ਵੀ ਜਿਹੜੇ ਲੱਗੇ ਆ ਉਹਨਾਂ ਨੂੰ ਪਾਉਣਾ ਪੈਣਾ। ਅੱਜ ਉੱਥੇ ਜਿਹੜੇ ਆਪਾਂ ਨੂੰ ਨਵੇਂ ਖੱਤੇ ਮਿਲੇ ਆ, ਉਹਨਾਂ 'ਚ ਲੇਜ਼ਰ ਕਰਾਹ ਲਾਉਣਾ, ਨਾਲ ਦੀ ਨਾਲ ਲੇਜ਼ਰ ਕਰਾਹ ਲਾਈ ਜਾਣਗੇ, ਨਾਲ ਪਾਣੀ ਵੀ ਛੱਡਿਆ ਜਾਊਗਾ ਤੇ ਸਾਰਾ ਕੰਮ ਨਾਲ ਹੀ ਹੋਈ ਚੱਲੂ। ਟਰੈਕਟਰ ਮਗਰ ਪਾ ਲਿਆ 5310 ਮਗਰ ਹੀ ਲੇਜ਼ਰ ਕਰਾਹ। ਕਮਲ ਚੱਲਿਆ ਆਪਣਾ ਲੈ ਕੇ। ਹੁਣ ਕਮਲ ਦੀ ਡਿਊਟੀ ਹੋਈ ਹੋਈ ਆ ਉੱਥੇ ਬਿਲਾਸਪੁਰ, ਇਹੀ ਜਾਂਦਾ। ਗੱਡੀ ਦੀ ਟੈਂਕੀ ਫੁੱਲ ਕਰੀ ਹੋਈ, ਬਸ 2 ਦਿਨ ਲਾਉਂਦੀ ਆ, ਟਰੈਕਟਰਾਂ ਜਿੰਨਾ ਤੇਲ ਇਹ ਖਾ ਜਾਂਦੀ ਉਹ, ਪਰ ਐਵਰੇਜ ਬਹੁਤ ਦਿੰਦੀ ਆ, 11, 12 ਦੀ ਐਵਰੇਜ ਦੇਈ ਜਾਂਦੀ ਰਹਿੰਦੀ ਹੈ। 12 ਕਿਲੋਮੀਟਰ ਪੂਰੀ ਚੱਲਦੀ ਹੈ ਤੇ ਚੱਲਦੀ ਬਹੁਤ ਆ ਵਿਚਾਰੀ, ਕੀ ਕਰਿਆ ਜਾਵੇ। 300, 400, ਐਵੇਂ 200, 250, ਐਵੇਂ ਰੋਜ਼ ਦੀ ਚਲਾਈ ਹੈ। ਦੇਖ ਲਓ, ਨੇੜੇ ਚੀਜ਼ ਦਾ ਸੁੱਖ ਹੁੰਦਾ ਕਿ ਆ ਨਾ, ਦੇਖੋ ਗਲਤੀ ਇਹ 'ਚ ਸਾਡੀ ਹੋਈ ਸੀਗੀ, ਪਤਾ ਨਹੀਂ ਸਾਡੀ ਆ ਕਿ ਉਦਣ ਟੋਚਨ ਪਾਉਣ ਤੇ ਆ ਵਿੰਗਾ ਹੋ ਗਿਆ ਆਪਣੇ ਤੋਂ, ਹਨਾ। ਕਿ ਇਹ ਹੁਣ ਨਾ ਜਦੋਂ ਪਤਾ ਨਹੀਂ ਵੀ ਇਹ, ਪਰ ਇਹਨੂੰ ਸਪੋਰਟ ਘੱਟ ਆ ਥੱਲੇ, ਕਿਉਂਕਿ ਆਪਾਂ ਭਾਰ ਤੇ ਤਾਂ ਵਰਤਿਆ ਨਹੀਂ ਸੀ। ਹੁਣ ਜਦੋਂ ਕੁੱਪੀ ਭਰਦੇ ਆ ਤਾਂ ਇਹ ਥੱਲੇ ਨੂੰ ਬਹਿ ਜਾਂਦਾ, ਥੱਲੇ ਨੂੰ ਬੈਠਣ ਦੇ ਨਾਲ ਇਹਦੀ ਜਗ੍ਹਾ ਦੂਰ ਜਾਣੀ ਘਟ ਜਾਂਦੀ ਆ। ਤੇ ਹੁਣ ਵੀਰੇ ਨੂੰ ਮੈਂ ਫੋਨ ਕੀਤਾ, ਵੀਰਾ ਕਹਿੰਦਾ ਤੂੰ ਭੇਜ, ਮੈਂ 2 ਮਿੰਟ ਲਾਉਣਾ। ਤੇ ਚੱਲ ਹੁਣ ਵੀਰੇ ਕੋਲੇ ਭੇਜਦੇ ਆ, ਦੋ ਬਰਸਾਤ ਕਰਾ ਕੇ ਜਦੀ ਮੁੜ ਆਊਗਾ, ਉਹਨੇ ਉੱਥੇ ਫਾਰਾ ਆਪਣਾ ਕਰ ਦੇਣਾ ਹਨਾ, ਕਿਉਂਕਿ ਇਹਦੇ ਬਿਨਾਂ ਯਾਰ ਰਿਓ ਪਾਉਣ ਦਾ ਨਜ਼ਾਰਾ ਵੱਖਰਾ ਹੀ ਹੈ ਇਹਦੇ ਨਾਲ। ਤੇ ਰਿਓ ਪੈਂਦਾ ਬਹੁਤ ਵਧੀਆ ਤੇ ਸਾਰਾ ਕੁਝ ਠੀਕ ਆ ਤੇ ਵਧੀਆ ਚੱਲਦਾ ਕੰਮ ਤੇ ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ ਹੈਗਾ। ਸੋਹਣਾ ਪੈਂਦਾ ਰਿਓ, ਟਾਈਮ ਕੰਮ ਬਹੁਤ ਨਿਬੜਦਾ, 100-100 ਕਿੱਲਾ ਦਿਹਾੜੀ 'ਚ ਠੋਕ ਦਿੰਦੇ ਆ ਯਾਰ। ਆ ਤੁਸੀਂ ਦੇਖ ਲਓ, 9:30 ਹੋਏ ਆ, 20 ਕਿੱਲੇ ਪੈ ਗਏ। ਹਾਂ, 9:30 ਹੋਏ ਆ, 20 ਕਿੱਲੇ ਪੈ ਵੀ ਗਏ, ਤਾਂ ਹੋਰ ਕੀ ਚਾਹੀਦਾ ਹਨਾ। ਤੇ ਜਦ ਇੰਨੀ ਲੇਬਰ ਨਹੀਂ ਯਾਰ, ਬੰਦੇ ਲੇਬਰ ਨਾਲ ਕੰਮ ਮਿਲਦੇ ਆ ਨਾ, ਰਿਓ ਪਾਉਣ ਨੂੰ ਕੋਈ ਮੰਨਦਾ ਵਾ। ਰਿਓ ਜੇ ਪਾਉਂਦੇ ਆ 100-100, 125-125 ਰੁਪਈਆ ਲੈਂਦੇ ਆ ਬਈ, ਠੀਕ ਨੀ? 100 ਕਿੱਲੇ ਦਾ ਦੇਖ ਲਓ 10,000 ਰੁਪਈਆ ਹੋ ਗਿਆ। ਤੇ ਇੱਧਰ ਦੋ ਤਿੰਨ ਜਾਣੇ ਰਿਓ ਪਾਈ ਜਾਂਦੇ ਆ, ਠੀਕ ਨੀ? ਜੇ ਸਾਲੇ ਚਾਰ ਬੂਟੇ ਮਿੱਧੇ ਵੀ ਜਾਣਗੇ, ਕੋਈ ਦਿੱਕਤ ਤਾਂ ਨਹੀਂ। ਇੱਕ ਵਾਰ ਲੀਹ ਤਾਂ ਪੱਕੀ ਪੈ ਗਈ, ਬਸ ਠੀਕ ਆ, ਸਪਰੇਅ ਵੀ ਉੱਥੇ ਹੋ ਜੂ, ਸਾਰਾ ਕੁਝ ਉੱਥੇ ਹੋਈ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਉਹਨਾਂ ਨੂੰ ਹਾਕ ਮਾਰ, ਉਰੇ ਰੋਡ ਦੇ ਉੱਤੇ ਸਾਰਾ ਸਮਾਨ ਛੱਡ ਕੇ ਤੁਰ ਚੁਰ ਗਏ। ਉਹ ਇੰਨੀ ਮਹਿੰਗੀ ਪੀਪੀ ਆ, ਜੇ ਕੋਈ ਦੋ ਪੀਪੀਆਂ ਹੀ ਰੋਡ ਤੋਂ ਚੱਕ ਕੇ ਲੈ ਗਿਆ, ਗਿਆ ਕੰਮ।
ਆਪਾਂ ਪਹਿਲਾਂ ਦੂਜਾ ਜਿੰਕ ਪਾਇਆ ਸੀ 33% ਵਾਲਾ, ਤੇ ਉਹ ਨਾ ਦਿੱਕਤ ਕਰਦਾ ਸੀ ਜੰਮਣ ਦੀ, ਤੇ ਫਿਰ ਆਪਾਂ ਯਾਰਾ ਦਾ ਲੈ ਆਂਦਾ, ਤੇ ਯਾਰਾ ਦਾ ਆਪਾਂ ਪਾਤਾ ਪ੍ਰੋਟੋਕੋਟ, ਹਨਾ। ਇਹ ਅੱਧਾ ਲੀਟਰ ਆਪਣੀ ਇੱਕ ਪੀਪੀ 15 ਕਿੱਲੇ ਤੇ ਪੈ ਜਾਂਦੀ ਆ। ਯਾਨੀ ਕਿ ਐਂ ਕਰ, ਉਹ ਵੀਰੇ ਨੂੰ ਮੈਂ ਫੋਨ ਕਰਿਆ, ਉਹ ਕਹਿੰਦਾ ਮੇਰੇ ਕੋਲ ਲੈ ਆ, ਮੈਂ 5 ਮਿੰਟਾਂ 'ਚ ਕਰਕੇ ਤੋਰ ਦਿੰਦਾ। ਜਾ ਕਰਵਾ ਲਿਆ ਉਹ ਤੋਂ, ਹਜੇ ਰਿਓ ਤਾਂ ਪਾਇਆ ਨਹੀਂ। ਲੈ ਜਾ ਭੱਜ। ਉਹ ਕਹਿੰਦਾ ਜੈਕ ਲਾ ਕੇ ਮੈਂ ਪੱਤੀ ਲਾ ਦੂੰ ਥੱਲੇ ਇਹਦੇ। ਲੈ ਜਾ ਕੇ ਨਾ ਇੱਥੋਂ ਢੈਬੀ ਵਿੱਚ ਦੀ ਨਿਕਲ ਜਾ, ਹਿੰਮਤ ਮਾਰ, ਹੈ ਨਹੀਂ ਖਾਲੀ ਆ, ਲੈ ਜਾ ਐਵੇਂ ਭੱਜ ਜਾ ਕੇ ਨਾ। ਉਹਨਾਂ ਨੂੰ ਮੈਂ ਕਹਿ ਦਿੰਦਾ ਆਹ ਰਿਓ ਰਲਾ ਕੇ ਵਿੱਚ ਪਾ ਲੈਂਦੇ ਆ, ਹਨਾ, ਗੱਟੂ ਭਰ ਕੇ ਰੱਖ ਲੈਂਦੇ ਆ, ਤੇ ਫਿਰ ਤੂੰ ਆ ਕੇ ਜਾਨੂੰ ਇਹ ਇੱਥੇ ਬੱਟ ਬੱਟ ਬੰਨਾ ਜਾਂ ਝੋਨਾ ਝੂਨਾ ਲੱਗਣ ਵਾਲਾ ਉਹ ਲਵਾ ਦਿੰਦੇ ਆ। ਓ ਰੈਂਪੀ, ਉਰੇ ਆਈ ਆ, ਮਾਰ ਮੱਦਿਆਂ ਨੂੰ ਲੈ ਆ। ਤੂੰ ਜਾ ਕਰਵਾ ਲਿਆ ਭੱਜ ਕੇ ਜਾ ਕੇ ਲੋਟ ਇਹਨੂੰ। ਆ ਜਾ, ਆ ਜਾ, ਮਗਰ ਲੈ ਆ। ਕਿਉਂਕਿ ਗੱਲ ਹੈਗੀ ਆ, ਆਪਾਂ ਕੰਮ ਕਰਨ ਨੂੰ ਉਹਦੇ ਨਾਲ ਵੀ ਕਰੀ ਜਾ ਸਕਦੇ ਸੀ, ਪਰ ਮੈਨੂੰ ਨਾ ਸਵਾਦ ਨਹੀਂ ਆਉਂਦਾ ਵੀ ਖਰਾਬ ਜਿਹੀ ਚੀਜ਼ ਨਾਲ ਕੰਮ ਕਰਨਾ। ਫਿਰ ਕੰਮ ਖਰਾਬ ਹੋ ਜੂ ਤਾਂ ਉਹਦੇ ਵਿੱਚ ਬੰਦਿਆਂ ਨੂੰ ਆਪਾਂ ਕਵਾਂਗੇ, ਹਨਾ, ਵੀ ਯਾਰ ਤੂੰ ਐਂ ਕਰਤਾ, ਤੂੰ ਐਂ ਕਰਤਾ, ਤੂੰ ਰਿਓ ਨਹੀਂ ਸਹੀ ਪਾਇਆ। ਜਦ ਆਪਣੀ ਚੀਜ਼ ਦੇ ਵਿੱਚ ਖਰਾਬੀਆਂ ਨੂੰ ਲੋਟ ਕਰਾ ਕੇ ਹੀ ਕੰਮ ਕਰਨਾ ਚਾਹੀਦਾ। ਮਿਹਨਤ ਆ, ਮਿਹਨਤ ਦਾ ਕਰਨੀ ਆ ਤੇ ਵਧੀਆ ਤਰੀਕੇ ਨਾਲ ਹੀ ਕਰੀਏ, ਠੀਕ। ਰੈਂਪੀ, ਤੂੰ ਨਾ ਐਵੇਂ ਕਰ, ਆਹ ਗੱਟੂ ਰਿਓ ਚੱਜ ਨਾਲ ਰਲਾ ਕੇ ਗੱਟੂਆਂ 'ਚ ਭਰ ਕੇ ਰੱਖ ਲਓ, ਟਰਾਲੀ ਕਰ ਲਓ ਮਗਰ, ਤੇ ਜਾਨੂੰ ਨਾ ਇੱਕ ਤਾਂ ਉਹ ਡੇਕ ਬਾਹਰ ਕਢਵਾ ਦੇ, ਤੇ ਜਿੱਥੇ ਕਿਤੇ ਮਾੜਾ ਮੋਟਾ ਝੋਨਾ ਲੱਗਣ ਵਾਲਾ ਪਨੀਰੀ ਪਈ ਹੋਈ ਆ ਤੁਹਾਡੇ ਕੋਲ, ਇਹ ਪਾੜ ਪਾੜ ਕੇ ਲਵਾ ਲਾ, ਜਾਨੂੰ ਇਰਸ਼ਾਦ ਮੁੜ ਕੇ ਆਉਂਦਾ, ਠੀਕ ਆ? ਆਹ ਰਿਓ ਗੱਟੂਆਂ 'ਚ ਰਲਾ ਕੇ ਇਹਨੂੰ ਵਿੱਚ ਹੀ ਪਾ ਕੇ ਵਿੱਚ ਰੱਖ ਲਓ। ਇੱਕ ਨਾ ਰੋਡ ਤੇ ਨਾ ਐਵੇਂ ਛੱਡ ਕੇ ਜਾਇਆ ਕਰੋ ਤੁਸੀਂ, ਸਾਰਾ ਕੁਝ ਸੁੰਨਾ ਛੱਡ ਕੇ ਚਲੇ ਗਏ। ਇੱਕ ਪੀਪੀ ਲੈ ਗਿਆ, ਕਿੰਨੇ ਦੀ ਆ ਦੇਖ ਲੈ। ਹਾਂਜੀ ਵੀਰੇ, ਵੀਰੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਨਾ ਮੈਂ ਟਰੈਕਟਰ ਤੋਂ ਥੱਲੇ ਉਤਰ ਕੇ ਉਹ ਲਾਈ ਸੀਗੀ ਆਪਣੀ ਵੀਡੀਓ, ਹਨਾ, ਤੇ ਉਹ ਨਾ ਜਦੋਂ ਮੈਂ ਪਲੇ ਕਰੀ ਸੀ ਵੀਡੀਓ, ਥੱਲੇ ਉਤਰਿਆ ਸੀਗਾ ਨਾ, ਉਦੋਂ ਮੈਂ ਜਦੋਂ PR gear ਕੱਢਤਾ, ਜਿਹੜੇ ਵੀਰ ਨੇ PR gear use ਕਰਿਆ ਹੋਊ ਨਾ, ਮੈਨੂੰ ਪਤਾ ਵਾ ਵੀਰੇ, ਮੈਂ ਤਾਂ ਆਪ ਖੁਦ ਕਿਹਾ ਸੀਗਾ ਵੀ ਇਹ ਗਲਤ ਕੰਮ ਆ ਥੱਲੇ ਉਤਰ ਕੇ ਵੀਡੀਓ ਬਣਾਉਣ ਦਾ, ਹਨਾ। ਤੇ ਪਰ ਜਦੋਂ ਨਾ ਮੈਂ ਉਹ ਥੱਲੇ ਉਤਰ ਕੇ ਵੀਡੀਓ ਬਣਾਈ, ਥੱਲੇ ਉਤਰਿਆ, ਥੱਲੇ ਉਤਰ ਕੇ ਫੇਰ ਮੈਂ PR gear ਲਾਇਆ ਸੀ।
ਤੇ ਜਿਹੜੇ ਵੀਰਾਂ ਕੋਲੇ PR gear ਹੈਗਾ, ਉਹਨਾਂ ਨੂੰ ਪਤਾ ਵੀ ਥੋੜੇ ਜਿਹੇ ਟਾਈਮ ਬਾਅਦ ਚੱਲਦਾ। ਵੀ ਜਾਨੂੰ ਬੰਦਾ, ਮੈਂ ਥੱਲੇ ਆਰਾਮ ਨਾਲ ਉਤਰ ਗਿਆ ਸੀ, ਕੋਈ ਰੇਸ ਵੀ ਬਾਹਲੀ ਨਹੀਂ ਸੀ, ਥੋੜੀ ਜਿਹੀ ਰੇਸ ਸੀ, ਦੂਜਾ ਗੇਅਰ ਸੀ, ਦੂਜਾ ਵੀ, ਹਨਾ। ਤੇ ਮੈਨੂੰ ਖੁਦ ਨੂੰ ਪਤਾ ਵੀਰੇ ਵੀ ਮੈਂ ਗਲਤ ਕੀਤਾ, ਤੇ ਇਸੇ ਕਰਕੇ ਤਾਂ ਮੈਂ ਕੋਈ ਰੀਲ ਨਹੀਂ ਪਾਈ ਵੀਰੇ ਕਿ ਆਪਾਂ ਇਹਨੂੰ ਪ੍ਰਮੋਟ ਨਹੀਂ ਕਰ ਸਕਦੇ, ਹਨਾ, ਵੀ ਇਹ ਚੀਜ਼ਾਂ ਗਲਤ ਆ। ਕੱਲ ਨੂੰ ਕੋਈ ਮੈਨੂੰ ਦੇਖ ਕੇ ਕੋਈ ਹੋਰ ਜਵਾਕ ਹੈ ਜਾਂ ਕੋਈ ਛੋਟਾ ਇਦਾਂ ਦੀ ਵੀਡੀਓ ਬਣਾਊਗਾ, ਹਨਾ, ਵੀ ਉਹ ਕੋਈ ਗਲਤ ਗੱਲਾਂ ਨੇ। ਤੇ ਬਸ ਇੱਕ ਮੈਂ ਤਾਂ ਸਿਰਫ ਇੱਕ ਆਵਾਜ਼ ਦਿਖਾਉਣ ਦੇ ਪਰਪਸ ਨੂੰ ਉਤਰਿਆ ਸੀਗਾ ਕਿ ਇੰਨੇ ਹਲ ਲੱਗ ਕੇ ਤੇ ਇਹਦੀ ਆਵਾਜ਼ ਕਿੱਦਾਂ ਦੀ ਹੈ, ਕਿਉਂਕਿ ਮੇਰੇ ਕੋਲੇ ਕੋਈ ਬੰਦਾ ਹੈ ਨਹੀਂ ਸੀ, ਨਾ ਹੀ ਕੋਈ ਹੁੰਦਾ, ਕਿਉਂਕਿ ਹੁਣ ਹੁਣ ਸੀਗਾ ਵੀ ਇਸ ਤੋਂ ਬਾਅਦ ਮੁੜ ਕੇ ਚੱਲਣਾ ਵੀ ਨਹੀਂ ਹੈਗਾ ਟਰੈਕਟਰ, ਵੀ ਫਿਰ ਖੜਾ ਹੀ ਰਹਿਣਾ, ਹਨਾ। ਤੇ ਤਾਂ ਕਰਕੇ ਵੀਰੇ ਮੈਂ ਬਣਾਈ ਸੀ। ਮੈਨੂੰ ਬਹੁਤ ਵੀਰਾਂ ਦੇ ਕਮੈਂਟ ਆਏ ਹਨਾ ਕਿ ਵੀਰੇ ਤੁਸੀਂ ਐਂ ਕੀਤਾ। ਮੈਨੂੰ ਪਤਾ ਮੈਂ ਗਲਤੀ ਵੀ ਕੀਤੀ ਆ ਵੀ ਨਹੀਂ ਬਣਾਉਣੀ ਚਾਹੀਦੀ ਸੀ। ਬਹੁਤ ਸਿਆਣੇ ਵੀਰਾਂ ਦੇ ਕਮੈਂਟ ਆਏ ਆ ਮੈਨੂੰ। ਮੈਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦਾ, ਕਿਉਂਕਿ ਇਹ ਤਾਂ ਮੈਂ ਆਪ ਹੀ ਕਹਿਤਾ ਸੀਗਾ ਕਿ ਵੀ ਮੈਂ ਆਹ ਗਲਤ ਕੰਮ ਕਰਨ ਲੱਗਿਆ ਹਨਾ, ਵੀ ਵੀਡੀਓ ਬਣਾਉਣ ਦਾ, ਵੀ ਇਦਾਂ ਨਹੀਂ ਕਰਨਾ ਚਾਹੀਦਾ। ਤੇ ਹਾਂ, ਮੈਂ ਬਣਾਈ ਸੀਗੀ, ਪਰ ਮੈਂ ਇੰਸਟਾਗ੍ਰਾਮ ਤੇ ਕਿਸੇ ਤੇ ਰੀਲ ਨਹੀਂ ਪਾਈ, ਇਹਦੇ ਵਿੱਚ YouTube ਦੇ ਵਿੱਚ ਜ਼ਰੂਰ ਸੀਗੀ ਵੀਡੀਓ। ਤੇ ਉਹ ਮੇਰਾ ਉਹ ਇਹਦੇ ਜਿਹੜਾ PR gear ਆ ਨਾ ਵੀਰੇ, ਉਹ ਥੋੜਾ ਟਾਈਮ ਬਾਅਦ ਚੋਂ ਕੰਮ ਕਰਦਾ। ਥੱਲੇ ਖੜ ਕੇ ਹੀ ਐ PR ਨੂੰ ਹਿਲਾ ਦੋ, ਜਦੀ ਉੱਥੇ ਹੀ ਕੱਟ ਹੋ ਜਾਂਦਾ ਟਰੈਕਟਰ। ਤਾਂ ਸੀਗਾ ਇਦਾਂ ਬਣ ਗਈ ਸੀ ਵੀਰੇ, ਉਤਰਿਆ ਨਹੀਂ। ਜਿਵੇਂ ਦੂਜੇ ਟਰੈਕਟਰ ਤੋਂ ਨਹੀਂ ਮੈਂ ਉਤਰਿਆ ਵੀਰੇ ਕਦੇ। ਇੱਕ ਵਾਰ ਬਣਾਈ ਸੀ ਮੈਂ, ਜਦੋਂ ਹਾਲੈਂਡ ਲਿਆ ਸੀ, ਉਹਦੇ ਦਾ ਪਹਿਲਾ ਲੋ ਲਾ ਕੇ ਉਤਰਿਆ ਸੀ ਮੈਂ। ਹਾਂ, ਪਰ ਗੱਲ ਇਹ ਹੁੰਦੀ ਆ ਵੀ ਚਾਹੇ ਪਹਿਲਾ ਲੋ ਆ, ਚਾਹੇ ਪਹਿਲਾ ਹਾਈ ਆ, ਜੇ ਪੈਰ ਤਿਲਕ ਗਿਆ ਤਾਂ ਲੋ ਵਾਲੇ ਨੇ ਵੀ ਥੱਲੇ ਦੇ ਦੇਣਾ, ਹਾਈ ਵਾਲੇ ਨੇ ਵੀ ਥੱਲੇ ਦੇ ਦੇਣਾ, ਹਨਾ। ਇਹ ਗੱਲ ਮੈਂ ਮੰਨਦਾ ਵੀਰੇ, ਨਹੀਂ ਕਰਨਾ ਚਾਹੀਦਾ ਇਦਾਂ, ਬਹੁਤ ਗਲਤ ਗੱਲ ਆ। ਤੇ ਆਪਾਂ ਕਰਿਆ, ਮੈਂ ਕਰਿਆ, ਜੇ ਕਿਸੇ ਦੇ ਵੀਰ ਦੇ ਮਨ ਨੂੰ ਦੁੱਖ ਲੱਗਿਆ ਦੇਖ ਕੇ ਤਾਂ ਸੌਰੀ ਬਾਈ, ਜੇ ਕਿਸੇ ਨੂੰ ਇਸ ਚੀਜ਼ ਤੋਂ ਇਹ ਚੀਜ਼ ਬੁਰੀ ਲੱਗੀ ਹੈ ਨਾ, ਤੇ ਕੋਈ ਗੱਲ ਨਹੀਂ ਕਿ ਅੱਗੇ ਤੋਂ ਆਪਾਂ ਪੂਰਾ ਧਿਆਨ ਰੱਖਾਂਗੇ, ਕੋਈ ਦਿੱਕਤ ਨਹੀਂ ਵੀਰੇ। ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੰਦੇ ਹੋ ਤੁਸੀਂ, ਬਹੁਤ ਧੰਨਵਾਦ ਵੀਰੇ। ਮੈਂ ਆਇਆ ਸੀਗਾ ਆਪਣੇ ਬਿਲਾਸਪੁਰ ਰੋਟੀ ਦੇਣ ਬਾਪੂ ਉਹਨਾਂ ਨੂੰ, ਡੈਡੀ ਹੁਣੀ ਕਿਉਂਕਿ ਉਰੇ ਸੀਗੇ ਵੀ ਰੋਟੀ ਮੈਂ ਕਿਹਾ ਚੱਲ ਮੈਂ ਫੜਾ ਜਾਂਦਾ। ਤੇ ਫਿਰ ਮੈਂ ਇੱਧਰ ਦੀ ਨਿਕਲਣ ਲੱਗਿਆ, ਇੱਧਰ ਸੂਏ ਵਾਲੀਆਂ ਮੋਟਰਾਂ ਤੇ ਗੇੜਾ ਮਾਰਿਆ। ਮੈਂ ਕਿਹਾ ਯਾਰ ਵੀ ਆਪਣੇ ਗੁਰਦੁਆਰਾ ਸਾਹਿਬ ਵੀ ਜਾਣਾ ਜ਼ਰੂਰੀ ਆ, ਜਾ ਕੇ ਫਿਰ ਚੱਲਾਂਗੇ। ਤਾਂ ਹੁਣ ਮੈਂ ਕਿਹਾ ਗੱਡੀ ਪਾਰਕ ਲਾ ਕੇ ਫਿਰ ਚੱਲਦੇ ਆਂ ਅੰਦਰ ਮੱਥਾ ਟੇਕ। ਵੈਸੇ ਹੀ ਨਾ ਮੇਰਾ ਯਾਰ ਜਿੱਥੇ ਬਸ ਇੱਕ ਵਾਰ ਦਿਲ ਲੱਗ ਗਿਆ ਵੀ ਹਾਂ ਜਾਣਾ ਹੀ ਹੁੰਦਾ। ਹੁਣ ਜੇ ਮੇਰਾ ਇੱਧਰ ਦਿਲ ਹੁੰਦਾ ਕਿ ਬਹੁਤ ਵਧੀਆ ਸਕੂਨ ਜਿਹਾ ਮਿਲਦਾ ਵਾ ਇੱਥੇ, ਤੇ ਹੁਣ ਜੀ ਕਰਦਾ ਹੁੰਦਾ ਵੀ ਚੱਲ ਵੀ ਜਾਇਆ ਹੀ ਜਾਵੇ, ਤਾਂ ਚੰਗੀ ਗੱਲ ਆ। ਤੇ ਕੋਲ ਦੀ ਲੰਘਣ ਲੱਗੇ ਸੀ, ਨਾਲੇ ਬਾਈ ਮੱਥਾ ਟੇਕਾਂਗੇ, ਨਾਲੇ ਪ੍ਰਸ਼ਾਦਾ ਛਕਾਂਗੇ, ਠੀਕ ਨੀ? ਇੱਥੇ ਇਹ ਸਥਾਨ ਹੈਗਾ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ। ਬਹੁਤ ਸਕੂਨ ਵਾਲੀ ਜਗ੍ਹਾ ਵਾ, ਤੁਸੀਂ ਕਦੇ ਵੀ ਆ ਕੇ ਦੇਖਿਓ ਇੱਥੇ ਇਹ ਲੰਗਰ ਹਾਲ। ਪੱਖੇ ਬਹੁਤ ਵੱਡੇ ਵੱਡੇ ਲੱਗੇ, ਇੰਨੀ ਹਵਾ ਦਿੰਦੇ ਆ ਨਾ, ਇਉਂ ਲੱਗਦਾ ਜਿਵੇਂ ਜਮਾਂ ਹੀ ਕੋਲੇ ਪੱਖੇ ਲੱਗੇ ਹੋਏ। ਇੱਥੇ ਨਾ ਮੈਂ ਅੱਜ ਸਵੇਰੇ ਹੀ ਸੁਣ ਰਿਹਾ ਸੀਗਾ ਰੀਲ, ਮੈਨੂੰ ਉਹ ਸਿਮਰਜੀਤ ਵੀਰ ਨੇ ਭੇਜੀ ਸੀ ਕਿ ਅਹਿਮਦਗੜ੍ਹ ਨੇੜੇ ਦਾ ਇੱਕ ਪਿੰਡ ਆ, ਉੱਥੋਂ ਦਾ ਇੱਕ ਪਰਿਵਾਰ ਸੀਗਾ ਕਿ ਬਾਹਲਾ ਜ਼ਿਆਦਾ ਗਰੀਬ ਸੀ ਹਨਾ। ਉਹ ਇੱਥੇ ਬਾਬਾ ਜੀ ਕੋਲ ਆਏ ਸੀਗੇ ਤੇ ਉਹਨਾਂ ਨੇ ਅਰਦਾਸ ਕਰੀ ਕਿ ਬਾਬਾ ਜੀ ਵੀ ਗਰੀਬੀ ਬਾਹਲੀ ਆ, ਕਿ ਬਾਬਾ ਜੀ ਕਹਿੰਦੇ ਵੀ ਕਿੰਨੀ ਕੁ ਗਰੀਬੀ ਆ, ਤੇ ਉਹ ਕਹਿੰਦੇ ਵੀ ਪ੍ਰਸ਼ਾਦਾ ਪੱਕਦਾ? ਬਾਬਾ ਜੀ ਪੁੱਛਦੇ ਆ। ਉਹ ਕਹਿੰਦੇ ਨਹੀਂ ਜੀ, ਵੀ ਪ੍ਰਸ਼ਾਦਾ ਵੀ ਨਹੀਂ, ਵੀ ਇੰਨੇ ਵਾਲੇ ਹੈ ਨਹੀਂ ਗੇ, ਵੀ ਘੱਟ ਹੀ, ਚੰਗਾ ਨਹੀਂ ਹੈਗਾ। ਤੇ ਬਾਬਾ ਜੀ ਕਹਿੰਦੇ ਵੀ ਜਦੋਂ ਵੀ ਤੁਸੀਂ ਘਰੇ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਇੱਕ ਮੁੱਠ ਆਟੇ ਦੀ ਕੱਢ ਲਿਆ ਕਰੋ ਤੇ ਜਿਹੜਾ ਵੀ ਤੁਹਾਡੇ ਜਿੱਥੇ ਵੀ ਤੁਹਾਡੇ ਨੇੜੇ ਲੰਗਰ ਚੱਲਦਾ, ਤੁਸੀਂ ਉਹ ਲੰਗਰ ਦੇ ਵਿੱਚ ਯੋਗਦਾਨ ਪਾਓ। ਤੇ ਉਹਨਾਂ ਨੂੰ ਨੇੜੇ ਵੀ ਜਾਣੀ ਕਿ ਉਹ ਇੱਥੇ ਆਉਂਦੇ ਸੀਗੇ ਰਾੜਾ ਸਾਹਿਬ ਗੁਰਦੁਆਰੇ, ਤੇ ਉਹ ਇੱਥੇ ਲੰਗਰ ਦੇ ਵਿੱਚ ਪ੍ਰਸ਼ਾਦਾ ਦੇ ਕੇ ਜਾਣ ਲੱਗ ਗਏ, ਵੀ ਜਾਣੀ ਕਿ ਜਿਹੜਾ ਸੀਧਾ ਹੁੰਦਾ ਸੀ ਇਕੱਠਾ ਕਰਕੇ ਉਰੇ ਦੇ ਕੇ ਜਾਣ ਲੱਗ ਗਏ। ਤੇ ਅੱਜ ਉਹ ਪਰਿਵਾਰ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ। ਹੁਣ ਉਹ ਟਰਾਲੀ ਕਣਕ ਦੀ, ਝੋਨੇ ਦੀ ਐਵੇਂ ਦੇ ਕੇ ਜਾਂਦੇ ਆ ਇੱਥੇ ਉਹੀ ਪਰਿਵਾਰ ਦੇ। ਕਿ ਇਹ ਗੱਲ ਸੱਚੀ ਆ ਕਿ ਆਪਾਂ ਲੰਗਰ 'ਚ ਯੋਗਦਾਨ ਪਾਉਣਾ ਚਾਹੀਦਾ ਤੇ ਗੁਰਦੁਆਰੇ ਵੀ ਜ਼ਰੂਰ ਆਉਣਾ ਚਾਹੀਦਾ। ਅਤੇ ਇੱਥੇ ਲੰਗਰ ਜਮ੍ਹਾਂ ਹੁੰਦਾ। ਮੈਂ ਤਾਂ ਆਪ ਵੀਰੇ ਸਾਰੇ ਵੀਰਾਂ ਨੂੰ ਇਹੀ ਗੱਲ ਕਹਿਣਾ, ਜਿਹੜੇ ਵੀ ਵੀਰ ਮੈਨੂੰ ਦੇਖਦੇ ਆ, ਕਿ ਚਲੋ ਮੈਂ ਕੋਈ ਬਾਹਲਾ ਚੰਗਾ ਬੰਦਾ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਇਹ ਰਾਏ ਦੇ ਸਕਦਾ ਜਾਂ ਕਹਿ ਸਕਦਾ ਹਨਾ, ਤੇ ਪਰ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀਰੇ, ਜਿਹੜੇ ਵੀਰ ਨਹੀਂ ਜਾਂਦੇ, ਵੀ ਜਿਹੜੇ ਵੀਰ ਨਹੀਂ ਜਾਂਦੇ ਗੁਰੂ ਘਰ, ਉਹ ਜ਼ਰੂਰ ਵੀਰੇ ਇੱਕ ਟਾਈਮ ਜਾਇਆ ਕਰੋ, ਚਾਹੇ ਜਿਹੜਾ ਟਾਈਮ ਮਰਜ਼ੀ ਮਿੱਥ ਲਓ, ਉਹੀ ਟਾਈਮ ਜਾਇਆ ਕਰੋ। ਤੇ ਆਥਣ ਸਵੇਰ ਕੋਈ ਕੰਮ ਕੋਈ ਨਹੀਂ ਹੁੰਦਾ ਵੀ ਸਵੇਰੇ ਹੀ ਜਾਣਾ ਜ਼ਰੂਰੀ ਆ। ਤੁਸੀਂ ਜਦੋਂ ਮਰਜ਼ੀ ਆਪਦੇ ਘਰ, ਗੁਰੂ ਘਰ, ਘਰਾਂ ਦੇ ਨੇੜੇ ਆ ਜਿੱਥੇ, ਉੱਥੇ ਜਾਵੋ, ਜਿੱਥੇ ਤੁਹਾਨੂੰ ਠੀਕ ਲੱਗਦਾ ਵੀ ਹਾਂ ਅਸੀਂ ਇੱਥੇ ਜਾ ਸਕਦੇ ਹਾਂ, ਉਹ ਗੁਰੂ ਘਰ ਜ਼ਰੂਰ ਜਾਵੋ ਵੀਰੇ, ਠੀਕ ਨੀ?
ਮੈਂ ਉਹ ਨਹੀਂ ਕਹਿੰਦਾ ਕਿ ਜਿਹੜੇ ਸਿੱਖਾਂ ਧਰਮ ਨੂੰ ਆ, ਉਹ ਗੁਰੂ ਘਰ ਜਾਓ, ਜਿਹੜੇ ਆਪਣੇ ਭਾਈ ਹਿੰਦੂ ਆ, ਉਹ ਆਪਦਾ ਮੰਦਿਰ 'ਚ ਜਾਣ। ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ ਤੁਸੀਂ ਮੈਨੂੰ ਦੇਖਦੇ, ਤਾਂ ਉਹ ਆਪਦੇ ਆਪਦੇ ਧਰਮ ਵੀਰੇ ਜ਼ਰੂਰ ਜਾਣਾ ਚਾਹੀਦਾ ਗੁਰੂ ਘਰ। ਵੀਰੇ ਸਾਰਾ ਕੁਝ ਇੱਥੋਂ ਹੀ ਮਿਲਣਾ ਯਾਰ ਆਪਾਂ ਨੂੰ, ਹਨਾ, ਕਿ ਆਪਾਂ ਦੁੱਖ ਤਕਲੀਫ ਜੋ ਵੀ ਆ ਰੱਬ ਅੱਗੇ ਫੋਲਾਂਗੇ, ਆਪਦੀ ਅਰਦਾਸ ਆਪੇ ਕਰੋ, ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਆ ਮੰਗੋ। ਇਹ ਇੱਕੋ ਦਰ ਆ ਇਹੋ ਜਿਹਾ ਵਾ ਵੀ ਜਿੱਥੇ ਤੁਸੀਂ ਹਰ ਇੱਕ ਚੀਜ਼ ਮੰਗ ਸਕਦੇ ਹੋ। ਮੈਂ ਤਾਂ ਵੀਰੇ ਮੰਗਦਾ ਯਾਰ, ਆਪਾਂ ਤਾਂ ਹਰ ਟਾਈਮ ਮੰਗਦੇ ਆ। ਰੱਬ ਝੋਲੀ ਵੀ ਪਾਉਂਦਾ ਵਾ, ਇਹ ਨਹੀਂ ਹੈਗਾ ਕਿ ਨਹੀਂ ਪਾਉਂਦਾ। ਸਭ ਕੁਝ ਦਿੱਤਾ ਰੱਬ ਨੇ, ਵਾਹਿਗੁਰੂ ਨੇ। ਇੰਨੇ ਜੋਗੇ ਹੈ ਨਹੀਂ ਸੀਗੇ, ਜਿੰਨੀ ਸਾਡੀ ਔਕਾਤ ਹੈ ਨਹੀਂ ਸੀ ਜਿੱਥੇ ਅੱਜ ਬਿਠਾਏ ਹੋਏ ਆ, ਹਨਾ। ਸਾਰੇ ਪਾਸੇ ਪਰਦਾ ਕੱਜਿਆ ਹੋਇਆ ਵਾਹਿਗੁਰੂ ਨੇ। ਤੇ ਬਸ ਮੈਂ ਇਹੀ ਕਹਿਣਾ ਵੀ ਵੀਰ ਗੁਰਦੁਆਰੇ ਜਾਇਆ ਕਰੋ ਤੇ ਪਾਠ ਜ਼ਰੂਰ ਕਰੋ। ਤੇ ਪਹਿਲਾਂ ਤਾਂ ਗੁਰਦੁਆਰੇ ਜਾਣ ਦੀ ਰੂਟੀਨ ਪਾ ਦਿਓ, ਹੌਲੀ ਹੌਲੀ ਪਾਠ ਕਰਨ ਲੱਗ ਜਾਓ ਵੀਰੇ, ਆਪੇ ਸਹੀ ਹੋ ਜੂ ਸਾਰਾ ਕੁਝ, ਹਨਾ, ਜ਼ਿੰਦਗੀ ਦੇ ਵਿੱਚ। ਬਹੁਤ ਵੀਰ ਆ ਦੁੱਖ ਵੀ ਮੈਨੂੰ ਕਹਿੰਦੇ ਵੀਰੇ ਐਂ ਕਰਕੇ ਵੀਰੇ ਗਰੀਬੀ ਨਹੀਂ ਹਟਦੀ ਵੀ ਗਰੀਬੀ ਆ ਐਂ ਆ ਜਾਂ ਕੁਛ ਆ, ਹਨਾ, ਵੀ ਕਰ। ਵੀਰੇ ਦੇਖੋ, ਮੈਂ ਚਲੋ ਸਾਡੇ ਤੇ ਵੀ ਹੈਗਾ, ਪਰ ਹਾਂ ਠੀਕ ਆ, ਗੁਰੂਆਂ ਦੇ ਲੜ ਲੱਗੇ ਹੋਏ ਆ, ਆਪਣੇ ਆਪ ਵਾਹਿਗੁਰੂ ਸਾਰਾ ਕੁਝ ਸਹੀ ਕਰ ਦੇਣਗੇ। ਆਪਣਾ ਫਰਜ਼ ਆ ਮਿਹਨਤ ਕਰਨਾ, ਫਲ ਦੇਣਾ ਉਹਨਾਂ ਦਾ ਹੈਗਾ ਵਾ, ਉਹਨਾਂ ਨੇ ਆਪੇ ਜਦੋਂ ਠੀਕ ਹੁੰਦਾ ਆਪਾਂ ਨੂੰ ਫਲ ਮਿਲ ਹੀ ਜਾਂਦਾ ਵੀ। ਤੇ ਬਸ ਸਾਰੇ ਵੀਰਾਂ ਅੱਗੇ ਇਹੀ ਅਰਦਾਸ ਆ ਕਿ ਵੀਰੇ ਜ਼ਰੂਰ ਜਾਇਆ ਕਰੋ ਗੁਰੂ ਘਰ, ਸਭ ਕੁਝ ਮਿਲੂਗਾ, ਠੀਕ ਨੀ? ਜਿੰਨਾ ਹੋ ਸਕਦਾ ਲੰਗਰ 'ਚ ਸਿੱਧਾ, ਜਿੱਥੇ ਵੀ ਤੁਹਾਡੇ ਨੇੜੇ ਲੰਗਰ ਚੱਲਦਾ ਗੁਰੂ ਘਰੇ, ਉੱਥੇ ਲੰਗਰ 'ਚ ਸਿੱਧਾ ਜ਼ਰੂਰ ਦੇ ਦਿਆ ਕਰੋ ਤੇ ਨਾਲ ਆਪਣਾ ਛਕਿਆ ਵੀ ਕਰੋ ਲੰਗਰ। ਆਪਾਂ ਤਾਂ ਵੀਰੇ, ਮੈਂ ਤਾਂ ਹਰੇਕ ਕਿਤੇ ਛਕਦਾ। ਸ਼ਾਇਦ ਕੋਈ ਕਹਿੰਦੇ ਹੋਣਗੇ ਵੀ ਲੰਗਰ ਛਕਣਾ ਵੀ ਆਪਾਂ ਕਿਹੜਾ ਸੇਵਾ। ਵੀਰੇ, ਇਹ ਤਾਂ ਕਰਮਾਂ ਵਾਲਿਆਂ ਨੂੰ ਮਿਲਦਾ ਲੰਗਰ, ਜੇ ਜਾਵਾਂਗੇ ਤਾਂ ਹੀ ਮਿਲੂ। ਹੁਣ ਸਮਝ ਲਓ ਵੀ ਜੇ ਮੈਂ ਮੋਟਰ ਤੋਂ ਮੁੜ ਜਾਂਦਾ, ਕਿਵੇਂ ਲੰਗਰ ਛਕ ਲੈਂਦਾ? ਇਹ ਕਰਮਾਂ 'ਚ ਆ, ਕਰਮਾਂ 'ਚ ਦਾਣਾ ਦਾਣਾ ਲਿਖਿਆ ਹੋਇਆ ਆਪਣੇ। ਅੱਜ ਮੈਂ ਰੋਟੀ ਦੇਣ ਆਉਣਾ ਸੀ, ਮੇਰੇ ਇੱਥੇ ਬਤਾਊਆਂ ਦੀ ਸਬਜ਼ੀ, ਚੌਲ ਨਾਲ ਰਾਜਮਾਂਹ ਲਿਖੇ ਹੋਏ ਸੀ ਤੇ ਉਹ ਖਾਣੇ ਹੀ ਆ, ਲੰਗਰ ਛਕਣਾ ਹੀ ਸੀ। ਜੋ ਚੀਜ਼ ਕਰਮਾਂ 'ਚ ਆ, ਜਿੱਥੇ ਦੀ ਹੈਗੀ ਆ, ਉਹ ਆਉਣੀ ਹੀ ਆਉਣੀ ਆ, ਉਹਨੂੰ ਕੋਈ ਵੀ ਬੰਦਾ ਨਹੀਂ ਰੋਕ ਸਕਦਾ। ਇਹ ਲਿਖਤੀ ਗੱਲ ਆ ਵੀਰੇ। ਤੇ ਬਸ ਮੇਰੀ ਇਹੀ ਅਰਦਾਸ ਆ ਸਾਰਿਆਂ ਅੱਗੇ, ਸਾਰੇ ਵੀਰਾਂ ਅੱਗੇ ਕਿ ਵੀਰੇ ਜ਼ਰੂਰ ਗੁਰੂ ਘਰ ਜਾਇਆ ਕਰੋ, ਸਭ ਕੁਝ ਮਿਲੂਗਾ। ਸੱਚੇ ਮਨੋਂ ਅਰਦਾਸ ਕਰੋ, ਪਰ ਹਾਂ ਅਰਦਾਸ ਵੀ ਆਪ ਕਰਿਆ ਕਰੋ, ਕਿਸੇ ਤੋਂ ਕਰਵਾਉਣ ਦੀ ਲੋੜ ਨਹੀਂ। ਜਿਵੇਂ ਵੀ ਆਉਂਦੀ ਆ ਅਰਦਾਸ ਆਪ ਕਰੋ, ਜਿੱਦਾਂ ਵੀ ਆਉਂਦੀ ਆ ਆਪ ਅਰਦਾਸ ਕਰੋ, ਆਪ ਮੰਗੋ ਰੱਬ ਤੋਂ, ਵਿੱਚ ਵਿਚੋਲਾ ਨਾ ਪਾਓ। ਬਸ ਇਹੀ ਮੇਰੀ ਸਾਰੇ ਵੀਰਾਂ ਅੱਗੇ ਅਰਜ਼ ਆ।
ਲਓ ਵੀ ਵੀਰੇ, ਅੱਜ ਆਪਾਂ ਵਾਹ ਕੇ ਆਈਏ ਖੇਤ ਥੋੜ੍ਹਾ ਜਿਹਾ, ਜਿਹੜਾ ਸਭ ਤੋਂ ਮੁਸ਼ਕਲ ਖੇਤ ਆ ਸਾਡਾ, ਜਿਹੜਾ ਪੂਰੀ ਬੱਸ ਕਰਾਉਂਦਾ, ਜਿੱਥੇ ਸਾਰੇ ਟਰੈਕਟਰ ਧੁੱਸ ਜਾਂਦੇ ਆ, ਸਾਰੇ ਹੀ ਵਾੜਨੇ ਪੈ ਜਾਂਦੇ ਆ, ਕੋਈ ਵੀ ਟਰੈਕਟਰ ਨਹੀਂ ਰਹਿੰਦਾ ਵੀ ਜਿਹੜਾ ਨਾ ਵਾੜੀਏ। ਮਗਲੈਲ ਠੀਕ ਆ, ਮਗਲੈਲ ਵਾਲੀ ਗੇਜ ਬੜੀ ਭੈੜੀ ਜਿਹੀ ਜਗ੍ਹਾ ਤੇ ਦਿੱਤੀ ਹੋਈ ਹੈ ਨਾ। ਹੁਣੀ ਕੱਢਣ ਲੱਗੇ ਤੇ ਹੱਥ ਛਿੱਲਿਆ ਗਿਆ, ਇੰਨੀ ਜ਼ੋਰ ਦੀ ਕੱਢਣੀ ਪੈਂਦੀ ਆ। ਤੇ ਚਲੋ ਵਾਹ ਕੇ ਆਉਂਦੇ ਆ ਠੰਡੇ ਠੰਡੇ। ਹੁਣ ਤਾਂ ਇਹ ਟਰੈਕਟਰ 'ਚ ਨਾ ਤਾਂ ਠੰਡੇ ਦਾ ਕੋਈ ਗੱਲ ਆ, ਨਾ ਕੁਛ ਹੋਰ। ਵੀਰ, ਆਪਾਂ ਇਹ ਤੇ ਕੱਪੜਾ ਤਾਂ ਨਹੀਂ ਮਾਰਦੇ ਵੀ ਝਰੀਟਾਂ ਪੈ ਜਾਣਗੀਆਂ ਹਨਾ, ਤੇ ਤਾਂ ਹੀ ਨਹੀਂ ਮਾਰਦਾ ਮੈਂ ਕੱਪੜਾ। ਇਹ ਬਸ ਛੱਡਣਾ ਵਾ ਆਪਾਂ ਲੁਧਿਆਣੇ, ਜਿਹੜੇ ਕਾਰੋਬਾਰ ਵਾਲੇ ਆ ਨਾ, ਉਹਨਾਂ ਦੇ ਛੱਡ ਕੇ ਆਉਣਾ ਵੀਰੇ ਇਹ। ਉਹਨਾਂ ਦੇ ਛੱਡਣਾ। ਇੱਕ ਤਾਂ ਇਹਨੂੰ ਉਹ ਕੋਟਿੰਗ ਕਰਾਉਣੀ ਆ, ਇੱਕ ਜਿਹੜੇ ਸ਼ੀਸ਼ੇ ਆ ਉਹ ਗ੍ਰੀਨ ਕਲਰ ਜਿਹੇ ਤੇ ਕਰਵਾਉਣੇ ਆ, ਤੇ ਇੱਕ ਇਹਦੇ ਵਿੱਚ ਮੈਟ ਲਵਾਉਣਾ, ਤੇ ਇੱਕ ਸਿਸਟਮ ਲਵਾਉਣਾ ਹਨਾ, ਸਟੀਰੀਓ ਨਿੱਕਾ ਜਿਹਾ, ਕੋਈ ਬਾਹਲਾ ਨਹੀਂ, ਮਹਿੰਗਾ ਨਹੀਂ, ਕਿਉਂਕਿ ਇਹਦੇ ਉਹ ਤਾਂ ਆਉਂਦਾ ਹੀ ਆ, ਸਾਰਾ ਕੁਝ ਆਉਂਦਾ ਹੀ ਆ, ਬਾਕੀ ਤਾਂ ਇਹ ਚੀਜ਼ਾਂ ਲਵਾਉਣੀਆਂ। ਲਓ ਜੀ, ਪਿੱਤਰ ਲੱਗਿਆ ਹੋਇਆ ਵਾਹੁਣ। ਇਹ ਆਪਣਾ ਸਭ ਤੋਂ ਭੈੜਾ ਖੱਤਾ, ਇੰਨਾ ਕੁ ਇਹ 'ਚ ਟਰੈਕਟਰ ਧੁੱਸਦਾ। ਇਹ 3 ਕਿੱਲੇ ਆਪਣੇ, ਇਹ ਬੱਸ ਕਰਾਉਂਦੇ ਆ ਬਸ। ਹੁਣ ਕੱਲ੍ਹ ਨੂੰ ਦੋਨੇ ਮੋਟਰਾਂ ਤੇ ਜਨਰੇਟਰ ਲਾਉਣਾ, ਇੱਕ ਉਹ ਉੱਥੇ ਉਹ ਜਾਮਣ ਵਾਲੀ ਤੇ ਇੱਕ ਉਹ ਚਿੱਟੀ ਮੋਟਰ ਤੇ। ਦੋਨਾਂ ਮੋਟਰਾਂ ਤੇ ਜਨਰੇਟਰ ਲਾ ਕੇ ਫੇਰ ਇਹਨੂੰ ਕੱਦੂ ਕਰਨਾ, ਕਿਉਂਕਿ ਇੱਥੇ ਟਰੈਕਟਰ ਕਿਆਰੇ ਪਾਉਣੇ ਆ ਛੋਟੇ ਛੋਟੇ ਜਮਾਂ ਹੀ, ਦੋ ਦੋ ਤਿੰਨ ਤਿੰਨ ਗੇੜਿਆਂ ਦੇ। ਬਸ ਉੱਦਾਂ ਕਿਆਰੇ ਪਾ ਕੇ ਨਿੱਕੇ ਨਿੱਕੇ ਫੇਰ ਸ਼ੁਰੂ ਕਰਾਂਗੇ। ਨਾਲ ਦੀ ਨਾਲ ਹੀ ਕੱਦੂ ਕਰਨਾ, ਨਾਲ ਦੀ ਨਾਲ ਹੀ ਸਾਰਾ ਕੁਝ ਕਰ ਦੇਣਾ। ਪਿੱਤਰ ਲੱਗਿਆ ਵਾਹੁਣ। ਪੂਰੇ ਹਲ ਥੱਲੇ ਲੱਗੇ ਆ ਮੰਜੀ ਦੇਖੋ। ਤੋਰਾ ਬਹੁਤ ਆ ਟਰੈਕਟਰ ਦਾ, ਵਾਧੂ ਤੋਰਾ ਵਾ, ਵਾਧੂ। ਪਿੱਤਰ ਤੇ ਪਿੱਤਰ ਦਾ ਜਿਗਰੀ ਯਾਰ ਦੋਨੇ ਬੈਠੇ ਆ, ਲੱਗੇ ਹੋਏ ਵਾ। ਸਲਿੱਪਿੰਗ ਤਾਂ ਜਮਾਂ ਹੀ ਖਤਮ ਹੋ ਗਈ ਟਰੈਕਟਰ ਦੀ। ਬਹੁਤ ਸੋਹਣਾ ਚੱਲਦਾ ਯਾਰ, ਮੈਂ ਕਹਿੰਦਾ ਲੈ ਸਾਰੀ ਦਿਹਾੜੀ ਚਲਵਾਈ ਚੱਲੋ, ਚਾਹੇ ਰੋਟੀ ਪਾਣੀ ਵਿੱਚ ਹੀ ਦੇ ਦਿਓ ਕਰੋ, ਹਫ਼ਤਾ ਨਾ ਲਾਓ ਚਾਹੇ ਟਰੈਕਟਰ ਤੋਂ, ਇੰਨੀ ਵਾਹੀ ਕਰ ਦਵਾਂ ਮੈਂ। ਦਿਨ ਪਰ ਰਾਤ ਵੀ, ਰਾਤ ਨੂੰ ਸੌਣ ਦੀ ਲੋੜ ਆ, ਬਸ ਸਵੇਰੇ ਤੜਕੇ ਨੂੰ ਬੰਦਾ ਫੇਰ ਚਲਾ ਦੂ।
ਟਰੈਕਟਰ ਜਮਾਂ ਹੀ ਛੋਟਾ ਜਿਹਾ ਬਣਾਤਾ ਯਾਰ, ਕੰਪੈਕਟ ਜਿਹਾ ਟਰੈਕਟਰ ਆ, ਹਨਾ। ਨਾ ਬਾਹਲਾ ਵੱਡਾ ਵਾ ਦੇਖਣ ਨੂੰ, ਕੈਬਨ ਬਾਹਲਾ ਸੋਹਣਾ ਲੱਗਦਾ ਟਰੈਕਟਰ ਦਾ ਕਿ ਹਨਾ, ਕੈਬਨ ਦੀ ਕੂਲਿੰਗ ਬਹੁਤ ਆ। ਓਰੀਜਨਲ ਕੈਬਨ ਦੀ ਇਹੀ ਮੌਜ ਆ ਕਿ ਅੰਦਰ ਨੋਇਸ ਜਮਾਂ ਨਹੀਂ, ਨਾ ਗੂੰਜ ਪਾਉਂਦਾ ਵਾ, ਨਾ ਕੁਛ ਹੋਰ ਆ, ਹਨਾ। ਚਲੋ ਮੈਂ ਕਦੇ ਉਹਨਾਂ 'ਚ ਬੈਠਿਆ ਤਾਂ ਹੈ ਨਹੀਂ ਦੇਸੀ ਕੈਬਨਾਂ 'ਚ ਵੀ ਜਿਹੜੇ ਬਾਹਰੋਂ ਰੱਗਦੇ ਆ, ਬਟ ਉਹਨਾਂ ਦੇ ਵਿੱਚ ਮੈਨੂੰ ਇੱਕ ਪ੍ਰੋਬਲਮ ਵੀ ਮੈਂ ਜਿਨ੍ਹਾਂ ਜਿਨ੍ਹਾਂ ਨੇ ਲਵਾਏ ਸੀ ਉਹ ਹਰੇਕ ਵੀਰ ਨੇ ਇਹੀ ਕਿਹਾ, ਯਾਰ ਵੀਰੇ ਆਵਾਜ਼ ਬਹੁਤ ਆਉਂਦੀ, ਅਸੀਂ ਲਹਾਤਾ, ਅਸੀਂ ਲਹਾਤਾ। ਮੇਰੇ ਨੋਨ 'ਚ ਦੋ ਤਿੰਨ ਬੰਦੇ ਆ, ਉਹਨਾਂ ਨੇ ਲਾਹ ਕੇ ਰੱਖੇ ਪਏ ਆ ਕੈਬਨ। ਤੇ ਇੱਕ ਵੀਰ ਕੱਲ੍ਹ ਮੈਨੂੰ ਕਹਿੰਦਾ ਵੀ ਵੀਰੇ CRD ਧੂੰਆਂ ਨਹੀਂ ਮਾਰਦਾ, ਤੁਹਾਡੇ ਵਾਲੇ ਨੇ ਧੂੰਆਂ ਮਾਰਿਆ। ਵੀਰੇ ਮੈਨੂੰ ਦਿਖਿਆ ਨਹੀਂ ਧੂੰਆਂ ਮਾਰਦਾ, ਮੈਨੂੰ ਵੀ ਆਪਦੇ ਵਾਲਾ ਵੀ ਧੂੰਆਂ ਮਾਰਦਾ। ਪਰ ਇੱਕ ਉੱਦਣ ਵੀਰ ਆਏ ਸੀ, ਉਹ ਕਹਿੰਦੇ ਵੀਰੇ ਯਾਰ ਤੁਹਾਡੇ ਵਾਲਾ ਟਰੈਕਟਰ ਜ਼ੋਰ ਬਾਹਲਾ ਮਾਰਦਾ। ਉੱਦਣ ਇੱਥੇ ਉਹਨਾਂ ਨੇ ਖਾਲੀ ਵੀ ਚਲਾ ਕੇ ਦੇਖਿਆ, ਸਾਰਾ ਕੁਝ ਦੇਖਿਆ ਤੇ ਕਹਿੰਦੇ ਵੀਰੇ ਤੁਹਾਡੇ ਵਾਲਾ ਟਰੈਕਟਰ ਜ਼ੋਰ ਬਾਹਲਾ ਜ਼ਿਆਦਾ ਮਾਰਦਾ ਤੇ ਵੀ ਆਵਾਜ਼ ਬਾਹਲੀ ਵਧੀਆ, ਵੀ ਬੜਕ ਬਹੁਤ ਆ ਇਹਦੀ ਟਰੈਕਟਰ ਵੀ, ਸਾਡੇ ਵਾਲੇ ਦੀ ਹੈ ਨਹੀਂ ਗੀ, ਉਹਨਾਂ ਕੋਲ ਵੀ ਸੇਮ ਹੀ ਐ ਸੀ ਕੈਬਨ। ਤੇ ਫਿਰ ਉਹ ਕਹਿੰਦੇ ਅਸੀਂ ਵੀ ਦਿਖਾਉਂਦੇ ਆ ਇਹਨੂੰ ਵੀ ਕੀ ਗੱਲ ਆ, ਵੀ ਤੁਹਾਡੇ ਵਾਲੇ ਟਰੈਕਟਰ ਦੀ ਆਵਾਜ਼ ਵੀ ਸੋਹਣੀ ਆ, ਬੜਕ ਵੀ ਬਹੁਤ ਆ ਟਰੈਕਟਰ ਦੀ। ਆਵਾਜ਼ ਬਾਕੀ ਗੱਲ ਇਹਦੀ ਬਹੁਤ ਸੋਹਣੀ ਆਵਾਜ਼ ਆ ਬਾਈ। ਤੇ ਇਹਨੂੰ ਹੁਣ ਛੱਡਾਂਗੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਛੱਡ ਕੇ ਆਉਣਾ ਉਹਨਾਂ ਦੇ ਲੁਧਿਆਣੇ ਕਾਰੋਬਾਰ ਵਾਲਿਆਂ ਦੇ, ਉਹਨਾਂ ਤੋਂ ਕਰਾਉਣਾ ਕੰਮ ਐਨ ਪੂਰਾ ਜੈਂਗੋ ਪੀਸ, ਗੱਡੀਆਂ ਵਾਲਾ ਵਾਂਗੂ ਕਰਾਉਣਾ ਕੰਮ, ਕੁਛ ਵੀ ਘਾਟ ਨਹੀਂ ਰੱਖਣੀ, ਗੱਡੀਆਂ ਵਾਂਗੂ ਪਿਆਰ ਨਾਲ ਚਲਾਉਣਾ, ਕਿਉਂਕਿ ਇਹ ਆਪਾਂ ਟਰੈਕਟਰ ਨਹੀਂ ਦੇਣਾ ਕਿਸੇ ਨੂੰ ਵੀ, ਕਿਸੇ ਨੂੰ ਚਲਾਉਣ ਨੂੰ ਨਹੀਂ ਆਪਾਂ ਦੇ ਸਕਦੇ, ਆਪ ਹੀ ਚਲਾਉਣਾ, ਨਹੀਂ ਖੜ੍ਹਾ ਰਹੂਗਾ, ਆਪ ਹੀ ਚਲਾਉਣਾ ਬਸ। ਸਾਡੇ ਪਿੰਡ ਬਾਪੂ ਆ ਜੈਲਦਾਰ, ਹਨਾ, ਉਹ ਜੈਲਦਾਰ ਬਾਪੂ ਨੇ ਆਪਦੇ ਲਈ 5630 ਲਿਆ ਸੀਗਾ 2000 ਜਦੋਂ ਆਈ ਆ ਜਾਂ ਨਵੇਂ। ਬਾਪੂ ਕਿਸੇ ਨੂੰ ਚਲਾਉਣ ਨਹੀਂ ਸੀ ਦਿੰਦਾ ਹੁੰਦਾ ਦੇਖ ਲਓ 5630, ਬਾਪੂ ਨੇ ਆਪ ਹੀ ਚਲਾਉਣਾ ਉਹ 5630। ਤੇ ਬਹੁਤ ਬਾਪੂ ਨੇ ਚਲਾਇਆ ਉਹਨੇ ਵੀ, ਦੇਖ ਲਓ ਬਹੁਤ ਉਮਰ ਸੀ ਬਾਪੂ ਦੀ ਉਦੋਂ ਜਦੋਂ ਉਹਨੇ 5630 ਲਿਆ, ਪੂਰੇ ਬਜ਼ੁਰਗ ਸੀਗੇ ਉਹ ਤੇ ਪਰ ਉਹ ਆਪ ਹੀ ਚਲਾਉਂਦੇ ਹੁੰਦੇ ਬਾਈ। ਦਿਨ ਭਰ ਬਹੁਤ ਟਰੈਕਟਰ ਚਲਾਉਂਦੇ ਐਨ ਗਰਮੀ 'ਚ ਕੱਦੂ ਵੀ ਉਹਨਾਂ ਨੇ ਆਪ ਹੀ ਕਰਨਾ, ਐਂ ਵੱਡੇ ਵੱਡੇ ਕਿਆਰੇ ਪਾਏ ਹੋਣੇ, ਦੇਖਣਾ ਉਦੋਂ ਬਾਪੂ ਨੂੰ ਖੜ੍ਹ ਖੜ੍ਹ ਕੇ ਵੀ ਬਾਪੂ ਐਡਾ ਵੱਡਾ ਟਰੈਕਟਰ ਚਲਾਉਂਦਾ, ਹਨਾ। ਸੁਪਨਾ ਹੁੰਦਾ ਸੀਗਾ ਵੀ ਚਲੋ ਆਪਣਾ ਵੀ ਸੁਪਨੇ ਸੀਗੇ ਉਦੋਂ ਵੀ ਐਡੇ ਵੱਡੇ ਟਰੈਕਟਰਾਂ 'ਤੇ ਸ਼ਾਇਦ ਕਦੀ ਵੀ ਆਪਣੇ ਕੋਲ ਆਉਣਗੇ, ਆਪਣੇ ਕੋਲ ਤਾਂ ਉਦੋਂ ਐਂਟਰ ਹੁੰਦਾ ਸੀ ਛੋਟਾ। ਬਾਪੂ ਦੇ ਟਰੈਕਟਰ ਨੂੰ ਭੱਜ ਕੇ ਨਿਕਲਣਾ ਬਾਹਰ ਦੇਖਣ ਵੀ ਬਾਪੂ ਆ ਗਿਆ। ਉਹਦੀ ਆਵਾਜ਼ ਹੀ ਇੰਨੀ ਸੋਹਣੀ ਸੀ 5630 ਦੀ। ਉਦੋਂ ਦਾ ਫੈਨ ਆ ਮੈਂ ਦੇਖ ਲਓ 5630 ਦਾ, ਜਦੋਂ ਉਹ ਬਾਪੂ ਦੇ ਕੋਲੇ ਹੁੰਦਾ ਸੀ, ਕਿ ਇੰਨਾ ਫੈਨ ਸੀਗਾ ਬਾਪੂ ਵਾਲੇ ਟਰੈਕਟਰ ਦਾ ਬਹੁਤ। ਆਪਾਂ ਵੀ ਅੱਜ ਸਲਾਂਸਰ ਮੰਗਾਇਆ ਉਹਦਾ ਓਰੀਜਨਲ ਤੇ ਕਰਦੇ ਆ ਉਹਨੂੰ, ਦੇਖਦੇ ਆ। ਤੇਰੇ ਕੋਲੇ ਦੇਖ ਲਓ ਸਕੂਟਰੀ ਵੀ ਹੈਗੀ ਆ ਇਹਦੇ ਕੋਲੇ ਆਪਦੀ, ਇਹਦੇ ਕੋਲੇ ਬੁਲਟ ਵੀ ਹੈਗਾ ਆਪਦਾ, ਜਿਹੜਾ ਦੂਜਾ 300 ਆ ਉਹ ਬਲੈਕ ਕਲਰ ਵਾਲਾ, ਉਹ ਇਹਦੇ ਹੀ ਦਿੱਤਾ ਹੋਇਆ, ਕਿਉਂਕਿ ਮੈਂ ਤਾਂ ਦੂਜਾ ਹੀ ਚਲਾਉਣਾ। ਪਰ ਇਹਨੇ ਚੱਕਣਾ ਸਕੂਟਰ, ਸਕੂਟਰ ਹੀ ਇਹਨੂੰ ਪਸੰਦ ਜ਼ਿਆਦਾ, ਸਕੂਟਰ ਪਸੰਦ ਕਰਦਾ ਹੈ।
ਚੇਤਕ, ਚੇਤਕ। ਕਦੇ ਇਹਨਾਂ ਦਾ ਵੀ ਟਾਈਮ ਸੀਗਾ ਬਾਈ, ਬੜੇ ਸਜਾ, ਬੜੇ ਐਨ ਪੂਰੇ। ਬਾਪੂ ਸਟਿੱਪਣੀ ਨਹੀਂ ਸੀ ਲਾਹੁਣ ਦਿੰਦਾ ਹੁੰਦਾ। ਮੈਨੂੰ ਮਿਲਿਆ ਸਕੂਟਰ ਹਨਾ, ਜਦੋਂ ਰੋਟੀਆਂ ਦੇਣ ਨੂੰ ਮੈਨੂੰ ਮਿਲਿਆ, ਮੈਂ ਉਹਦੀ ਸਟਿੱਪਣੀ ਸਟੁੱਪਣੀ ਲਾਈ। ਉਹ ਦੂਜੇ ਇੰਡੀਕੇਟਰਾਂ ਵਾਲਾ ਹੁੰਦਾ ਸੀ, ਜਿਹੜਾ ਪਲੇਨ ਇੰਡੀਕੇਟਰ ਵਾਲਾ ਹੁੰਦਾ ਨਾ। ਤੇ ਅੱਜ ਸਕੂਟਰ ਦੀ ਗੱਲ ਕਰਦੇ ਆ। ਮੈਨੂੰ ਮਿਲਿਆ ਨਾ ਸਕੂਟਰ, ਉਹ ਜਿਹੜਾ ਪਲੇਨ ਇੰਡੀਕੇਟਰ ਵਾਲਾ ਹੁੰਦਾ ਬਾਈ, ਮੈਂ ਉਹ ਹੋਏਗਾ ਤਾਂ ਪੁਰਾਣਾ ਜਿਹਾ ਸੀਗਾ, ਪਰ ਉਹ ਮੈਨੂੰ ਮਿਲ ਗਿਆ ਸੀਗਾ ਨਾ। ਮੈਨੂੰ ਕਹਿੰਦੇ ਵੀ ਇਹ ਤੇਰਾ ਸਕੂਟਰ ਆ, ਵੀ ਤੂੰ ਹੀ ਰੋਟੀਆਂ ਪਾਣੀ ਦਿਆ ਕਰਨਾ, ਆਪਦਾ ਸਾਰਾ ਸਾਂਭ ਵੀ ਹਨਾ। ਤੇ ਚਲੋ ਮੈਂ ਕੀ ਕੀਤਾ, ਮੈਂ ਸਟਿੱਪਣੀ ਲਹਾਤੀ ਵੀ। ਬਹੁਤ ਗਾਲਾਂ ਖਾਧੀਆਂ ਬਾਪੂ ਤੋਂ ਵੀ ਕਿਉਂ ਲਹਾਈ, ਕਿਉਂ। ਮੈਂ ਸਟਿੱਪਣੀ ਲਹਾ ਹਨਾ, ਪਰ ਮੈਂ ਹਾਰਨ ਹੂਰਨ ਕਦੇ ਨਹੀਂ ਲਵਾਏ ਸੀਗੇ ਵੀ ਨਵੇਂ ਹਾਰਨ ਨਾ ਲਾਈਟਾਂ। ਸਟਿੱਪਣੀ ਲਹਾਈ, ਕਵਰ ਕੁਵਰ ਪਵਾਈ, ਐਨ ਪੂਰੇ ਰੰਗ ਰੁੰਗ ਸਾਫ ਸੁਥਰਾ ਹਨਾ, ਬਹੁਤ ਟੌਰੀ ਰੱਖਿਆ ਹੁੰਦਾ ਸੀ ਮੇਰਾ ਸਕੂਟਰ। ਪਹਿਲਾਂ ਸਕੂਟਰ ਹੀ ਹੁੰਦਾ ਸੀਗਾ, ਫੇਰ ਸਕੂਟਰ ਤੇ ਹੀ ਆਪਾਂ ਕੱਟੀ ਜ਼ਿੰਦਗੀ ਆਪਣੀ। ਬਹੁਤ ਚਲਾਇਆ ਸਕੂਟਰ ਪੁਰਾਣੇ ਮਾਡਲ ਵਾਲਾ। ਸੀਗੀ ਦਿਲੀ ਤਮੰਨਾ ਬਾਈ ਆਪਣੀ ਆਹੀ ਸਲਾਂਸਰ ਦੀ।
ਟੇਪ ਲੱਗੀ ਹੋਊ।
ਕਿਵੇਂ ਟੇਪ?
ਹਾਂ ਬਈ, ਇਹਨੂੰ ਬਾਲ ਦੇ।
ਅੱਛਾ, ਆਹ
ਉਹ ਹਿਸਾਬ ਕਿਤੇ ਚੱਲ
ਲੱਗਣੀ ਆ ਕਿਤੇ?
ਨਹੀਂ, ਉਹ ਟੇਪ ਹੀ ਚੰਬੜੀ ਹੋਈ ਆ ਉਹਨਾਂ ਦੀ। ਇਹ ਤਾਂ ਦੂਜਾ ਆਇਆ ਡਾਕਰਾ ਇਹ ਜਿਹਾ।
ਹਾਂ, ਕੈਪਸੂਲ ਵਾਲਾ, ਇਹਨੂੰ ਕੈਪਸੂਲ ਵਾਲਾ ਕਹਿੰਦੇ ਆ, ਕੈਪਸੂਲ ਵਾਲਾ।
ਇਹ ਬਣੂ ਜਹਾਜ਼ ਹੁਣ।
ਨਹੀਂ, ਇਹਦੇ ਨਾਲ ਆਵਾਜ਼ ਬਾਹਲੀ ਸੋਹਣੀ ਹੁੰਦੀ ਆ, ਬਾਹਲੀ ਸੋਹਣੀ।
ਅੜਾ ਅੜਾ ਤਾਂ ਨਹੀਂ ਕਰਦਾ?
ਨਾ, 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 ਇਹ ਤਾਂ ਸਾਦੀ ਆਵਾਜ਼, ਜਿਵੇਂ ਉਹ, ਜਿਵੇਂ 56।
ਮੈਂ ਕਹਿੰਦਾ ਉਹਦੇ ਨਾਲ।
ਚੱਲ ਚੱਲ, ਤੁਰ ਜਾ ਤੂੰ। ਤੂੰ ਤਾਂ ਲੈ ਆ ਯਾਰ, ਹੁਣੀ ਲਾ ਦਿੰਨੇ ਆ।
ਹੁਣ ਚਾਬੀਆਂ ਚੁੱਬੀਆਂ ਨਹੀਂ ਹੋਣੀਆਂ ਕੋਲੇ, ਹੋਰ ਨਹੀਂ।
ਸਵੇਰੇ ਲਾ ਦਿਓ ਹੁਣ।
ਸਵੇਰੇ ਤਾਂ ਵਿਹਲੇ ਹੀ ਆ, ਸਵੇਰੇ ਕਰ ਦਿੰਦੇ ਆ।
ਆ ਰੁਕ ਜਾ, ਉਹਨੂੰ ਦਿਖਾਈਏ ਵੀ ਭਾਈ ਤੇਰੇ ਆ ਦੋ ਟੱਕ ਪੈ ਗਏ, ਤੂੰ ਪੈਕਿੰਗ ਨਹੀਂ ਵਧੀਆ ਕਰੀ।
ਹਾਂ।